ਮੈਂ ਤੁਹਾਡਾ ਆਪਣਾ ranjodh singh Ramgarhia। ਇੱਕ ਪਾਸੇ ਆਪਾਂ ਗੱਲ ਕਰਦੇ ਹਾਂਗੇ ਵੀ ਜਿਹੜਾ ਅੰਨਦਾਤਾ ਹੈ ਉਹ ਪੂਰੇ ਹਿੰਦੁਸਤਾਨ ਦਾ ਢਿੱਡ ਭਰਦਾ ਜੀ। ਇੱਕ ਪਾਸੇ ਆਪਾਂ ਤੁਸੀਂ ਆਹ ਦੇਖੋ ਸਾਹਮਣੇ ਆਪਦੇ ਜਿਹੜਾ ਕਣਕ ਦਾ ਝਾੜ ਆਉਂਦਾ, ਵੇਸਟ ਹੁੰਦਾ, ਉਹਨੂੰ ਅੱਗ ਲਾਈ ਆ ਕਿਸਾਨ ਭਰਾ ਨੇ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਆਹ ਜਿਹੜੇ ਦਰਖਤ ਸੀਗੇ ਮਾਂ ਦੇ ਪੁੱਤ ਨੇ ਵਿੱਚ ਹੀ ਮਚਾਤੇ। ਆਪਦਾ ਤਾਂ ਸਫਾਈ ਕਰੀ ਕਰੀ ਹੈ, ਨਾਲ ਜਿਹੜੇ ਆਹ ਦੇਖੋ ਕਿੱਕਰ ਸੀਗੀ ਇਹ ਸਾਰੀ ਮਚਾਤੀ। ਆਹ ਤੁਸੀਂ ਦੇਖੋ, ਤੁਹਾਨੂੰ ਵਿਖਾਉਣੇ ਆ। ਆਪਣੇ ਵਾਸਤੇ ਚਿੰਤਾ ਦਾ ਵਿਸ਼ਾ ਪਹਿਲਾਂ ਹੀ ਆ ਵੀ ਜਿਹੜੇ ਦਰਖਤ ਨੇ ਉਹ ਪਹਿਲਾਂ ਹੀ ਆਪਣੇ ਸੁੱਕ ਰਹੇ ਨੇਗੇ। ਜੇ 10 ਦਰਖਤ ਨੇ, 10 ਦੇ ਵਿੱਚੋਂ 5, 3, 4 ਦਰਖਤ ਹਰੇ ਨਹੀਂ ਹੋ ਰਹੇ। ਕੁਦਰਤ ਦੀ ਐਸਾ ਕਰਿਸ਼ਮਾ ਕੋਈ ਵੀ ਦਰਖਤ ਸਾਰੇ ਸੁੱਕ ਰਹੇ ਨੇ। ਆ ਦੇਖੋ ਭਰਾਵੋ, ਸਾਰੇ ਮਚਾਏ ਪਏ ਨੇਗੇ। ਜੇ ਜਦੋਂ ਆਪਾਂ ਸਲੈਟ ਤੋਂ ਲੌਂਗੋਵਾਲ ਵੱਲ ਆਉਣੇ ਆ ਤਾਂ ਉੱਥੋਂ ਦਾ ਇਹ ਦ੍ਰਿਸ਼ ਹੈਗਾ ਜੀ। ਤੁਸੀਂ ਆਪਦੇ ਅੱਖੀਂ ਦੇਖ ਸਕਦੇ ਹੋਗੇ ਵੀ ਜਿਹੜਾ ਅਸੀਂ ਆਪਦਾ ਉਜਾੜ ਆ, ਆਪਦੇ ਹੱਥਾਂ ਨਾਲ ਆਪਦਾ ਉਜਾੜ ਕਰ ਰਹੇ ਹਾਂ ਜੀ ਆਪਾਂ। ਅੱਗ ਨਾਲ ਆਪਾਂ ਹੋਰ ਜਿਹੜੇ ਕੀੜੇ ਮਕੌੜੇ ਨੇ ਧਰਤੀ ਦੇ ਵਿੱਚ, ਮਚਾ ਦਿੰਦੇ ਆਂਗੇ।
ਤੁਸੀਂ ਦੇਖ ਸਕਦੇ ਹੋਗੇ।
ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂਗੇ ਵੀ ਜਿਹੜਾ ਮਨੁੱਖ ਹੈਗਾ ਉਹ ਕਿਸੇ ਪ੍ਰਤੀ ਕਿੰਨਾ ਕੁ ਸੁਚੇਤ ਹੈਗਾ। ਅੱਗ ਦੇ ਨਾਲ ਆਪਾਂ ਇਕੱਲਾ ਇਹ ਨਹੀਂ ਗਾ ਵੀ ਆਪਾਂ ਇਕੱਲਾ ਆਪਦੇ ਖੇਤ ਦੀ ਸਫਾਈ ਕਰਦੇ ਆਂਗੇ, ਉਹਦੇ ਨਾਲ ਨਾਲ ਜਿਹੜੇ ਕੀੜੇ ਮਕੌੜੇ ਨੇ ਹੋਰ ਨੇ ਉਹ ਵੀ ਆਪਾਂ ਮਚਾ ਰਹੇ ਆਂਗੇ। ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਆ ਵੀ ਜਦੋਂ ਤੁਸੀਂ ਅੱਗ ਲਾਉਣੀ ਹੁੰਦੀ ਆ, ਤੁਸੀਂ ਉਸ ਟਾਈਮ ਹਵਾ ਦਾ ਰੁੱਖ ਦੇਖ ਲਿਆ ਕਰੋ ਵੀ ਹਵਾ ਕਿੱਧਰ ਚੱਲ ਰਹੀ ਆ। ਜਿਵੇਂ ਤੁਹਾਨੂੰ ਮੈਂ ਵਿਖਾਉਣਾ ਹੁਣ ਇਸ ਟਾਈਮ ਵੀ ਹਵਾ ਕਿਵੇਂ ਚੈੱਕ ਕਰਨੀ ਆਪਾਂ। ਆਹ ਦੇਖੋ, ਇੱਧਰਲੀ ਹਵਾ ਚੱਲ ਰਹੀ ਹੈ। ਜਦੋਂ ਹਵਾ ਚੱਲ ਰਹੀ ਹੈ, ਜਿਵੇਂ ਉੱਧਰ ਇੱਧਰਲੀ ਹਵਾ ਚੱਲ ਰਹੀ ਹੈ, ਆਪਾਂ ਉਹਦੇ ਅੱਗ ਨਾ ਲਾਈਏ, ਆਪਾਂ ਉਹਦੇ ਅੱਗ ਲਾਈਏ ਜਿੱਥੇ ਪਰਲੇ ਪਾਸੇ ਦੀ ਹਵਾ ਚੱਲ ਰਹੀ ਹੈ। ਜਿਹੜੇ ਦੋਸਤਾਂ ਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ, ਅੱਗੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਭਰਾਵੋ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਅੱਗੇ ਤੋਂ ਕਿਸੇ ਦਾ ਇਸ ਤਰ੍ਹਾਂ ਨੁਕਸਾਨ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।